ਹੋ ਜੀ ਇਹ 4824 ਨੂੰ ਇਨਫੋਰਮੇਸ਼ਨ ਮਿਲੀ ਸੀ ਬੇਤਰਾਂ ਕਰਕੇ ਜਿਹੜੀ ਸਰਬਜੀਤ ਕੌਰ ਆ ਉਹਨੇ ਆਪਣੇ ਆਪ ਨੂੰ ਅਗ ਲਾਈਆ ਗੁਰੂ ਰਾਮ ਹਸਪਤਾਲ ਗੁਰੂ ਰਾਮਦਾਸ ਹਸਪੀਟਲ ਹੌਂਸਲਾ ਦਾਖਲ ਤੇ ਜਿਹਨਾਂ ਦੀ ਸਟੇਟਮੈਂਟ ਆਪਾਂ ਉਸ ਟਾਈਮ ਉੱਤੇ ਪਹੁੰਚੇ ਸੀ ਜਿਹਨਾਂ ਦੇ ਪਿਤਾ ਨੇ ਆਪ ਵੀ ਸਟੇਟਮੈਂਟ ਦਿੱਤੀ ਕਿ ਜਿੰਨੇ ਦਿਨ ਤੱਕ ਮੇਰੀ ਲੜਕੀ ਪਹੁੰਚ ਨਹੀਂ ਆਉਂਦੀ ਮੈਂ ਕੋਈ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ ਤੇ ਕੱਲ ਉਹਨਾਂ ਦੀ 15 ਅਗਸਤ ਨੂੰ ਅਚਾਨਕ ਮੌਤ ਹੋ ਗਿਆ ਇਲਾਜ ਚੱਲਦਾ ਰਿਹਾ ਤੇ ਉਹਨਾਂ ਦੇ ਪਿਤਾ ਦੀ ਸਟੇਟਮੈਂਟ ਦੇ ਉੱਤੇ ਕਿ ਜਿਹੜਾ ਉਹਨਾਂ ਦਾ ਘਰ ਵਾਲਾ ਉਹਨਾਂ ਨੂੰ ਮજબੂਰ ਕਰਦਾ ਸੀ ਉਹਦਾ ਜਿਹੜਾ ਪਹਿਲਾ ਬੱਚਾ ਪਹਿਲੀ ਸ਼ਾਦੀ ਚ ਲੈ ਕੇ ਆਈ ਸੀ ਤੇ ਦੂਜਾ ਬੱਚਾ ਜਾਨੀ ਕਿ ਜਿਹੜਾ ਉਹਨਾਂ ਦੇ ਘਰ ਆਪਣਾ ਹੋਇਆ ਉਹ ਲੜਕੀ ਸੀ ਕਿ ਆਪਣੇ ਘਰ ਲੜਕਾ ਨਹੀਂ ਉਹ ਲੜਕੇ ਨੂੰ ਵਾਪਸ ਭੇਜਣਾ ਇਹਨਾਂ ਗੱਲਾਂ ਤੋਂ ਉਹਨਾਂ ਦੇ ਕੋਈ ਤਕਰਾਰੀ ਜਿਹਦਾ ਕਰਕੇ ਉਹਨ ਆਪਣੇ ਆਪ ਫਤਰਾ ਵੀ ਬਣ ਤੇ ਮਜਬੂਰ ਕੀਤਾ ਉਹਦੇ ਘਰ ਵਾਲੇ ਨੇ ਤੇ ਇਹ ਤੇਨਾਂ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਆ ਉਹਦੇ ਘਰ ਵਾਲੇ ਤੇ ਪਰਜਾਈ ਤੇ ਤੇ ਭਰਾ ਤੇ ਤੇ ਉਹਨਾਂ ਦੀ ਗ੍ਰਿਫਤਾਰੀ ਲਈ ਤਾਂ ਦਾ ਰੇਡ ਕੀਤਾ ਜਾ ਰਿਹਾ ਜਲਦੀ ਉਹਨਾਂ ਨੂੰ ਦਿੱਤਾ ਹੋ ਜੀ ਕਿ ਕਿ ਘਰ ਵਾਲੇ ਤਾਰਾ 108 ਤੇ 3 ਜੀਵਨ 5 ਪੀ ਐਨ ਐਸ ਗੱਲ ਪੁਛਾ ਦਰਜ ਕੀਤਾ ਗਿਆ ਹਾਜੀ ਮੇਰਾ ਨਾਮ ਜਸਮント ਸਿੰਘ ਪਿੰਡ ਮੇਰਾ ਸਿੰਘੋ ਕੀ ਜ਼ਿਲ੍ਹਾ ਅੰਮ੍ਰਿਤਸਰ ਤੇ ਮੈਂ ਇਹ ਦੂਜਾ ਸ਼ਾਦੀ ਇਹਦੀ ਕਾਧੀਆਂ ਕੀਤੀ ਹੈ ਬੇਟੀ ਦੀ ਤੇ ਇਹ ਬੇਪਈ ਮੈਨੂੰ ਜਦੋਂ ਇਹ ਬੱਚੀ ਹੋਈ ਹੈ ਬਾਅਦ ਚੋਂ ਸ਼ਾਦੀ ਹੋ ਗਈ ਹੈ ਬਾਅਦ ਬੱਚੀ ਹੋਈ ਹੈ ਉਦੋਂ ਤੋਂ ਲੈ ਕੇ ਮੈਨੂੰ ਪ੍ਰੇਸ਼ਾਨ ਕਰਨ ਧਿਆ ਕਿ ਸਾਨੂੰ ਬੱਚਾ ਚਾਹੀਦਾ ਹੈ ਅਹੀਂ ਉਨਾਂ ਚੰਨੀ ਰੱਖਣੀ ਹੈਗੀ ਮੈਨੂੰ ਤਲਾਕ ਚਾਹੀਦਾ ਫਲਾਂ ਚਾਹੀਦਾ ਉਹ ਕਰਦਾ ਅਸੀਂ ਚਲੋ ਛਿੰਜਉਂਦਾ ਛਿੰਜੂਤਾ ਕਰਕੇ ਇਹਨਾਂ ਦੇ ਮਾਮੇ ਨੇ ਪੈ ਕੇ ਜ਼ਿੰਮੇਵਾਰੀ ਉਹਨੇ ਨਹੀਂ ਚੁੱਕੀ ਸੀ ਕੁਲਦੀਪ ਉਹਦਾ ਨਾਂ ਤੇ ਉਹਨੇ ਕਹਿ ਆ ਵੀ ਤੂੰ ਹੀ ਨੀਨ ਨੂੰ ਕੋਹ ਕਹਿਣਾ ਮੇਰੀ ਜ਼ਿੰਮੇਵਾਰੀ ਤੂੰ ਹੀ ਉੱਥੇ ਜਾਣਾ ਵੀ ਨਹੀਂਗਾ ਮਗਰ ਉਹਦੇ ਨਾਲ ਬੜਾ ਕੁਸ਼ੇ ਕਰਦਾ ਰਿਹਾ ਫਿਰ ਇਹਨੇ ਇੱਕ ਲੜਕੀ ਵੀ ਲਿਆਂਦੀ ਏ ਘਰ ਤੇ ਜਦੋਂ ਇੱਕ ਦੂਜੀ ਔਰਤ ਹੁੰਦੀ ਏ ਉਹ ਦੂਜੀ ਨੂੰ ਕਿੱਦਾਂ ਯਾਰ ਸਕਦੀ ਏ ਠੀਕ ਨਹੀਂ ਗੱਲ ਇਹਨਾਂ ਦਾ ਆਪਸ ਵਿੱਚ ਦੇ ਚਿ ਚਿਗੜਾ ਹੋਇਆ ਤੇ ਬਾਅਦ ਚ ਇਹਨਾਂ ਨੇ ਕੀ ਕੀਤਾ ਤੀ ਇਹਦਾ ਭਰਾ ਇਹ ਆਪਕ ਇਹਦੀ ਪਰਚਾਈ ਮਿਲ ਕੇ ਇਹਨਾਂ ਨੇ ਕੀ ਕੀਤਾ ਮਾਰਿਆ ਕੁੱਟਿਆ ਕੁੜੀ ਨੂੰ ਮਾਰ ਕੁੱਟ ਕੇ ਬਾਅਦ ਇਹਨਾਂ ਨੇ ਕੀਤਾ ਕਿ ਤੇਲ ਪਾ ਕੇ ਇਹਨਾਂ ਨੇ ਸਾੜਤੀ ਇਹ ਤਿੰਨ ਤਰੀਕ ਦਿਵਸ ਸ਼ਨੀ ਆ ਰਹੇ ਉਦੋਂ ਸ਼ਨੀਵਾਰ ਤੇ ਇਹ ਵੀ ਤੇ ਬੜਾ ਹੱਦ ਨਾ ਤਕਾ ਹੋਇਆ ਜੇਦੋਂ ਪਰੇ ਹੋਰ ਕਿੰਨਾ ਕੁ ਹੋ ਸਕਦਾ ਤਕਾ ਹਰਬਜੀਤ ਹੀ ਬੱਚੀ ਮੇਰੀ ਦਾ ਨਾ ਤੇ ਅਮਨਦੀਪਾ ਮੇਰਾ ਜਿਹੜਾ ਜਵਾਈ ਹੈ ਠੀਕ ਨਹੀਂ ਗੱਲ ਉਹਦੇ ਭਰਾ ਦਾ ਨਾਂ ਹੈ ਗਗਨਦੀਪਾ ਕਿਥੋਂ ਦੇ ਹੋ ਉਹ ਵੀ ਉੱਥੇ ਦੇ ਭਰਾ ਹੀ ਇਹਦਾ ਤੇ ਮੰਦੀਪ ਉਹਦੀ ਪਰਜਾਈ ਦਾ ਨਾਂ ਹੈ ਇਹਦੀ ਘਰ ਦੀ ਦਾ 26 ਸਾਲ ਦੀ ਹੈ ਹੁਣ ਕੀ ਹੋਇਆ ਬੇਟੀ ਨੂੰ ਬੇਟੀ ਨੂੰ ਕੀ ਕੀਤਾ ਤੀ ਇਹਨਾਂ ਮਾਰਿਆ ਕੁੱਟਿਆ ਤੇ ਮਾਰ ਕੁੱਟ ਕੇ ਮੂੰਹ માં ਬੰਨ ਕੇ ਮੁੜ ਕੇ ਇਹਨਾਂ ਨੇ ਤੇਲ ਪਾ ਕੇ ਤੇ ਇਹਨਾਂ ਨੇ ਸਾੜਤੀ ਹੈ ਠੀਕ ਨਹੀਂ ਗੱਲ ਤੇ ਇਹਦੀ ਪਰਜਾਈ ਨੇ ਫੋਨ ਕੀਤਾ ਹੈ ਇਹਦੀ ਪਰਜਾਈ ਨੇ ਫੋਨ ਕੀਤਾ ਤੇ ਤੁਹਾਡੀ ਕੁੜੀ ਸੜ ਗਈ ਹੈ ਅੱਛਾ ਕਿ ਨਹੀਂ ਇਹ ਇੱਕ ਬੱਚਾ ਉਹਦਾ ਤੇ ਇੱਕ ਉਹਦਾ ਪਹਿਲੇ ਵਿਆਹ ਚੋਂ ਲੱਗਾ ਤੇ ਕਾਹੀ ਉਸ ਟੇੜ ਕੀਤੀ ਆ ਤੇ ਟੇੜ ਤੇ ਬੱਚਾ ਵੀ ਹੈਗਾ ਸੀ 3 ਮਹੀਨੇ ਦਾ ਤੇ ਜਿੰਗੇ ਇਹ ਪੁਆਇੰਟ 3 ਫਨੀ ਮਿਲੰਦਿਆ ਅਸੀਂ ਇਸ ਟਾਈਮ ਇੱਥੇ ਖੜੇ ਆ ਹਸਪੀਟਲ ਚ ਤੇ ਉਹਨਾਂ ਤੱਕ ਕਹੀ ਸਚਕਾਰ ਨਹੀਂ ਕਰਨਾ ਹੈਗਾ ਜਿੰਨਾ ਤੱਕ ਸਾਨੂੰ ਕੋਈ ਨਿਆਂ ਨਹੀਂ ਮਿਲਦਾ ਹੈਗਾ ਤੇ ਸਾਨੂੰ ਸਾਡਾ ਜਿਹੜਾ ਪਹਿਲੇ ਵਿਆਹ ਦਾ ਉਹ ਸਾਡੀ ਬੱਚੀ ਦਾ ਬੱਚਾ ਉਹ ਸਾਨੂੰ ਇਸ ਟਾਈਮ ਮਿਲਣਾ ਚਾਹੀਦਾ ਆਪਣੀ ਮਾਂ ਦਾ ਮੂੰਹ ਵੇਖਣਾ ਦੇਖੇਗਾ ਤਾਂ ਹੀ ਸੱਚਕਾਰ ਤਾਂ ਹੀ ਕਰਨਾ ਜਿੰਨਾ ਤੱਕ ਸਾਨੂੰ ਕੋਈ ਅਨਸਾਫ਼ ਨਹੀਂ ਮਿਲਦਾ ਉਹਨਾਂ ਤੱਕ ਆਹੀ ਸੱਚਕਾਰ ਨਹੀਂ ਕਰਨਾ ਹੈਗਾ ਨਰਿਸ਼ਪਾਲ ਸਿੰਘ ਮਦੂਲਾ ਨੰਗਲ ਤੋਂ ਰਹਿਣ ਵਾਲਾ ਮੈਂ ਹਾਂ ਇਹ ਜਿਹੜੀ ਕੁੜੀ ਇਹ ਮੇਰੀ ਸਾਲੀ ਹੈ ਇਹਦਾ ਰਿਸ਼ਤਾ ਮੈਂ ਹੀ ਕਰਾਇਆ ਸੀ ਇਹ ਵੀ ਇਹਦਾ ਨਾਮ ਸਰਬਜੀਤ ਕੌਰ ਹੈ ਤੇ ਇਹ ਮੁੰਡੇ ਦਾ ਨਾਮ ਮਨਦੀਪ ਸਿੰਘ ਚਲੋ ਉਧਰ ਵੀ ਆਡੀ ਰਿਸ਼ਤੇਦਾਰੀ ਇਹਨਾਂ ਦੋਵਾਂ ਦਾ ਤਲਾਕ ਹੋਇਆ ਸੀ ਪਹਿਲਾਂ 3-4 ਸਾਲ ਚਲੋ ਬਹੁਤ ਵਧੀਆ ਰਹੇ ਆ ਬਾਅਦ ਚ ਇਹਨਾਂ ਦੀ ਜਦੋਂ ਕੁੜੀਆ ਹੋਈ ਆ ਇਹਨਾਂ ਦੋਵਾਂ ਨਾਲ ਇਹ ਦੂਜਾ ਵਿਆਹ ਦੋਵਾਂ ਦਾ ਹਾਂਜੀ ਦੂਜਾ ਵਿਆਹ ਸੀ ਠੀਕ ਉਤੋਂ ਬਾਅਦ ਇਹਨਾਂ ਦਾ મતਭੇਦ ਦੋਵਾਂ ਦੇ ਬੜੇ ਸ਼ੁਰੂ ਹੋਏ ਆ ਚਲੋ ਬਹਿ ਕੇ ਫੈਸਲੇ ਵੀ ਹੋਏ ਆ ਬੜੀਆਂ ਗੱਲਾਂ ਹੋਈਆਂ ਪਰ ਲਾਸਟ ਚ ਇਹਨਾਂ ਨੇ ਲੜਾਈ ਝਗੜਾ ਕਰਕੇ ਕੁੜੀ ਨੂੰ ਅੱਗ ਲਾਤੀ ਆ ਤੇ ਕੁੜੀ ਡੈਥ ਕਰ ਗਈ ਆ ਤੇ ਇਹ ਸਾਰੇ ਇਹੋ ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ ਪੁਲਿਸ ਕਾਰਵਾਈ ਚੱਲਣ ਦੀ ਹੈ ਤੇ ਪੁਲਿਸ ਸਾੜਿਆਂ ਨੂੰ ਵੀ ਇਹ ਹੋ ਜਾਂਦੇ ਨਾਲ ਕਾਰਵਾਈ ਕਰਨ ਚੰਗੀ ਤਰ੍ਹਾਂ ਕਰਨ ਜੀ ਵਧੀਆ